ਜਿਵੇਂ ਤੁਹਾਡਾ ਐਕਸੀਡੈਂਟ ਹੋ ਗਿਆ, ਬੋਲਿਆ ਵੀ ਨਹੀਂ ਜਾ ਰਿਹਾ ਸਹੀ ਤਰੀਕੇ ਨਾਲ, ਅ, ਕ- ਮੁੰਡਾ ਕਹਿੰਦਾ ਨਹੀਂ ਬਾਪੂ ਜੀ ਘਰੇ ਬੈਠ ਜਾਓ।
ਕੰਮ ਤਾਂ ਕਰਨੇ ਪੈਂਦਾ ਜੀ, ਜੇ ਛੋਟਾ ਬੜਾ।
ਅੱਛਾ, ਐਕਸੀਡੈਂਟ ਕਿਵੇਂ ਹੋਇਆ? ਕਿ ਤੁਸੀਂ ਕਿਹਾ ਸੀ ਨਾ ਪਹਿਲਾਂ ਮੇਰੇ ਦੋ ਆਟੋ ਸੀਗੇ, ਕੀ ਹੋਇਆ ਸੀ?
ਇੱਕ ਗਾੜੀ ਗਾੜੀ ਮੇਰੇ ਪਲਟ ਗਈ ਸੀ।
ਅੱਛਾ, ਇੱਕ ਗੱਡੀ ਪਲਟ ਗਈ ਸੀ।
ਇੱਕ ਡਰਾਈਵਰ ਜਾਂਦਾ ਸੀ।
ਕਿਸੇ ਵੱਲੋਂ ਕੋਈ ਮਤਲਬ ਕਿ ਅ, ਮਦਦ ਕੀਤੀ ਜਾਂਦੀ ਹੈ, ਜਿਵੇਂ ਇੱਕ ਰੋਡ ਦੇ ਕਿਨਾਰੇ ਬੈਠੇ ਤੇ ਚਾਹੁੰਦੇ ਹੋ ਕੋਈ ਤੁਹਾਡੀ ਮਦਦ ਕਰੇ?
ਨਹੀਂ ਨਹੀਂ ਨਹੀਂ। ਨਹੀਂ ਨਹੀਂ।
ਨਹੀਂ ਚਾਹੁੰਦੇ। ਤੇ ਬਾਪੂ ਜੀ ਦੇ ਅੰਦਰ ਜਿਹੜੀ ਇਹ ਹਿੰਮਤ ਆਪਾਂ ਕਹਿ ਸਕਦੇ, ਜਜ਼ਬਾ ਕਹਿ ਸਕਦੇ। ਮੈਂ ਕਿਹਾ ਬਾਪੂ ਜੀ, ਕਿਸੇ ਦੀ ਤੁਹਾਨੂੰ ਸਪੋਰਟ ਚਾਹੀਦੀ ਹੈ, ਹੈਲਪ ਚਾਹੀਦੀ ਹੈ? ਤੇ ਹੱਥ ਜੋੜ ਕੇ ਕਹਿ ਰਹੇ ਕਿ ਮੈਨੂੰ ਕਿਸੇ ਦੀ ਜਿਹੜੀ ਮਦਦ ਆ ਉਹ ਨਹੀਂ ਚਾਹੀਦੀ। The city headlines ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਅਸੀਂ ਰਿਸ਼ੀ ਨਗਰ ਦੇ ਵਾਈ ਬਲਾਕ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਬਾਪੂ ਜੀ ਜਿਹੜਾ ਅਗਰਬੱਤੀਆਂ ਵੇਚ ਕੇ ਆਪਣਾ ਜਿਹੜਾ ਗੁਜ਼ਾਰਾ ਕਰ ਰਹੇ ਨੇ। ਬਾਪੂ ਜੀ ਦਾ ਕਹਿਣਾ ਕਿ ਪਹਿਲਾਂ ਮੇਰੇ ਕੋਲ ਦੋ ਆਟੋ ਹੁੰਦੇ ਸੀ, ਪਰ ਇੱਕ ਹਾਦਸੇ ਦੇ ਵਿੱਚ ਜਿਹੜਾ ਹੈ ਮੇਰਾ ਐਕਸੀਡੈਂਟ ਹੋ ਜਾਂਦਾ, ਜਿਸ ਕਰਕੇ ਅ, ਸਾਰੇ ਪੈਸੇ ਜਿਹੜੇ ਲੱਗ ਜਾਂਦੇ, ਆਟੋ ਵੇਚ ਕੇ ਵੀ ਜਿਹੜੇ ਮੇਰੇ ਤੇ ਲੱਗ ਜਾਂਦੇ, ਜਿਸ ਕਰਕੇ ਅੱਜ ਮੇਰੇ ਇਹ ਹਾਲਾਤ ਬਣ ਗਏ ਕਿ ਮੈਂ ਇੱਕ ਰੋਡ ਦੇ ਕਿਨਾਰੇ ਜਿਹੜਾ ਵੇਚ ਕੇ ਅ, ਮੂੰਹ ਅਗਰਬੱਤੀਆਂ ਜਿਹੜੀਆਂ ਵੇਚ ਰਿਹਾ। ਉਹ ਸਹੀ ਤਰੀਕੇ ਨਾਲ ਬੋਲ ਵੀ ਨਹੀਂ ਪਾਉਂਦੇ, ਪਰ ਥੋੜੀ ਜਿਹੀ ਗੱਲਬਾਤ ਕਰਦੇ ਤੇ ਜਾਣਨ ਦੀ ਕੋਸ਼ਿਸ਼ ਕਰਦੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਬਾਪੂ ਜੀ?
ਠੀਕ ਹੈ ਜੀ।
ਅੱਛਾ ਬਾਪੂ ਜੀ, ਇਹ ਦੱਸੋ ਜਿਹੜੇ ਤੁਸੀਂ ਅ, ਅਗਰਬੱਤੀਆਂ ਵੇਚ ਰਹੇ ਹੋ, ਅ, ਕਦੋਂ ਤੋਂ ਲੈ ਕੇ ਅ, ਕਦੋਂ ਆਉਂਦੇ ਹੋ ਤੇ ਕਦੇ ਜਾਂਦੇ ਹੋ?
ਇੱਕ ਇੱਕ ਸਾਲ ਦੋ ਸਾਲ ਹੋ ਗਏ।
ਦੋ ਸਾਲ ਹੋ ਗਏ ਆ।
ਹੂੰ।
ਅੱਛਾ, ਕਿ ਸਵੇਰੇ ਕਿੰਨੇ ਵਜੇ ਆਉਂਦੇ ਹੋ?
ਸਵੇਰੇ ਨੌ ਵਜੇ।
ਨੌ ਵਜੇ ਆਉਂਦੇ ਹੋ। ਅੱਛਾ ਬਾਪੂ ਜੀ, ਗੁਜ਼ਾਰਾ ਹੋ ਜਾਂਦਾ ਇਹਦੇ 'ਚ?
ਹੋ ਜਾਂਦਾ, ਨਹੀਂ ਮਿਸਿਜ਼ ਵੀ ਕੰਮ ਕਰਦੀ ਹੈ।
ਅੱਛਾ, ਮਿਸਿਸ ਵੀ ਕੰਮ ਕਰ, ਕੀ ਕੰਮ ਕਰਦੇ ਨੇ ਉਹ?
ਬਿਊਟੀ ਪਾਰਲਰ ਵੇਚਦੀ ਹੈ।
ਬਿਊਟੀ ਪਾਰਲਰ ਦਾ ਸਮਾਨ ਵੇਚਦੇ ਨੇ?
ਹਾਂਜੀ।
ਅੱਛਾ, ਤੇ ਅ, ਹੋਰ ਘਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਇੱਕ ਲੜਕਾ।
ਇੱਕ ਮੁੰਡਾ ਆ। ਅੱਛਾ, ਉਹ ਕੀ ਕਰਦਾ ਹੈ?
ਨੌਕਰੀ ਕਰਦਾ ਹੈ।
ਨੌਕਰੀ ਕਰਦਾ ਹੈ। ਕਿਹੜੀ ਨੌਕਰੀ ਕਰਦਾ ਹੈ?
ਇਹ ਕਹਿੰਦੇ ਆਪੇ ਲਗਾ ਹੋਇਆ ਹੈ।
ਅੱਛਾ, ਕਿਸੇ ਦੀ ਸ਼ਾਪ ਤੇ, ਦੁਕਾਨ ਤੇ ਲੱਗਿਆ ਹੋਇਆ। ਅੱਛਾ ਬਾਪੂ ਜੀ, ਅ, ਜਿਵੇਂ ਤੁਹਾਡਾ ਐਕਸੀਡੈਂਟ ਹੋ ਗਿਆ, ਬੋਲਿਆ ਵੀ ਨਹੀਂ ਜਾ ਰਿਹਾ ਸਹੀ ਤਰੀਕੇ ਨਾਲ, ਅ, ਕ- ਮੁੰਡਾ ਕਹਿੰਦਾ ਨਹੀਂ ਬਾਪੂ ਜੀ ਘਰੇ ਬਹਿ ਜਾਓ?
ਕੰਮ ਤਾਂ ਕਰਨੇ ਪੈਂਦਾ ਜੀ, ਜੇ ਛੋਟਾ ਬੜਾ।
ਅੱਛਾ, ਤੇ ਕਿਤੇ ਨਾ ਕਿਤੇ ਹੁੰਦਾ ਹੈ ਕਿ ਅ, ਮਤਲਬ ਕਿ ਆਪਣਾ ਖਰਚਾ ਜਿਹੜਾ ਹੈ ਨਿਕਲ ਜਾਂਦਾ। ਕਿੰਨੇ ਪੈਸੇ ਜਿਹੜੇ ਇੱਥੇ ਕਮਾ ਲੈਂਦੇ ਹੋ?
ਕभी ਦੋ ਸੌ ਮੈਂ ਨਹੀਂ ਮਿਲਦਾ।
ਅੱਛਾ, ਦੋ ਸੌ ਤਿੰਨ ਸੌ ਕਮਾ ਲੈਂਦੇ ਹੋ।
ਕभी ਨਹੀਂ ਮਿਲਦਾ।
ਕਈ ਵਾਰ ਨਹੀਂ ਹੁੰਦੇ ਆ। ਸੋ ਤੁਸੀਂ ਦੇਖ ਸਕਦੇ ਹੋ ਬਾਪੂ ਦੇ ਹਾਲਾਤ ਜਿਹੜੇ ਇਦਾਂ ਦੇ ਆ, ਬਾਪੂ ਤੋਂ ਪ੍ਰੋਪਰਲੀ ਜਿਹੜਾ ਬੋਲਿਆ ਵੀ ਨਹੀਂ ਜਾ ਰਿਹਾ। ਕੀ ਬੋਲ ਰਹੇ ਨੇ ਕਈ ਲੋਕਾਂ ਨੂੰ ਤਾਂ ਸਮਝ ਵੀ ਨਹੀਂ ਲੱਗਣੀ, ਪਰ ਇੱਥੇ ਜਿਹੜਾ ਆ ਅ, ਅਗਰਬੱਤੀਆਂ ਵੇਚ ਕੇ ਆਪਣੇ ਘਰ ਦਾ ਜਿਹੜਾ ਗੁਜ਼ਾਰਾ ਕਰ ਰਹੇ ਨੇ। ਬਾਪੂ ਜੀ, ਹੋਰ ਬੱਚੇ ਕਿਸੇ ਵੱਲੋਂ ਕੋਈ ਸਪੋਰਟ ਕੀਤੀ ਜਾਂਦੀ ਹੈ?
ਨਹੀਂ।
ਅੱਛਾ, ਐਕਸੀਡੈਂਟ ਕਿਵੇਂ ਹੋਇਆ? ਕਿ ਤੁਸੀਂ ਕਿਹਾ ਸੀ ਨਾ ਪਹਿਲਾਂ ਮੇਰੇ ਦੋ ਆਟੋ ਸੀਗੇ, ਕੀ ਹੋਇਆ ਸੀਗਾ ਉਦੋਂ?
ਇੱਕ ਗਾੜੀ ਗਾੜੀ ਮੇਰੇ ਪਲਟ ਗਈ ਸੀ।
ਅੱਛਾ, ਇੱਕ ਗੱਡੀ ਪਲਟ ਗਈ ਸੀ।
ਇੱਕ ਡਰਾਈਵਰ ਜਾਂਦਾ ਸੀ।
ਅੱਛਾ।
ਤੇ ਲਾਏ ਹੋਏ ਪੈਸੇ ਬਹੁਤ ਲੱਗ ਗਏ।
ਅੱਛਾ, ਇਲਾਜ 'ਚ ਪੈਸੇ ਬਹੁਤ ਲੱਗੇ। ਕਿੱਥੇ ਕਿੱਥੇ ਸੱਟਾਂ ਲੱਗੀਆਂ ਸੀਗੀਆਂ?
ਵੀ ਸਾਰੀ ਬਾਂਹ ਟੁੱਟ ਗਈ ਸੀ।
ਅੱਛਾ, ਬਾਂਹ, ਹੋਰ?
ਬਸ।
ਅੱਛਾ, ਬਾਂਹ ਜਿਹੜੀ ਪੂਰੀ ਟੁੱਟ ਗਈ ਸੀਗੀ?
ਨਹੀਂ ਟੁੱਟ ਗਈ ਸੀ, ਮੈਂ ਹਸਪੀਟਲ ਦਾਖਲ ਗਿਆ।
ਅੱਛਾ, ਕਿੰਨੇ ਦਿਨਾਂ ਤੱਕ ਦਾਖਲ ਰਹੇ ਸੀਗੇ?
ਇਹ ਪਤਾ ਨੀ, ਇੱਕ ਮਹੀਨਾ ਰਿਹਾ ਹਾਂ।
ਇੱਕ ਮਹੀਨੇ ਤੁਸੀਂ ਦਾਖਲ ਰਹੇ ਹੋ, ਉਸ ਤੋਂ ਬਾਅਦ ਜਿਹੜਾ ਸਾਰੇ ਆਟੋ ਹੁੰਦੇ ਆ ਉਹਨਾਂ ਦੇ ਇਲਾਜ ਦੇ ਵਿੱਚ ਲਾ ਦਿੱਤਾ ਜਾਂਦਾ ਤਾਂ ਕਿ ਬਾਪੂ ਜੀ ਦੀ ਬਾਂਹ ਜਿਹੜੀ ਹੈ ਠੀਕ ਹੋ ਜਾਵੇ। ਲੇਕਿਨ ਬਾਪੂ ਜੀ ਦੀ ਜਿਹੜੀ ਹਿੰਮਤ ਆ, ਤੁਸੀਂ ਦੇਖਿਓ ਅੱਜ ਵੀ ਇਹ ਜਿਹੜੇ ਆ ਆਪਣਾ ਗੁਜ਼ਾਰਾ ਕਰਨ ਲਈ ਅਗਰਬੱਤੀਆਂ ਜਿਹੜੀਆਂ ਨੇ ਵੇਚ ਰਹੇ ਨੇ। ਬਾਪੂ ਜੀ, ਉਮਰ ਕਿੰਨੀ ਹੋ ਗਈ ਹੈ ਤੁਹਾਡੀ?
ਉਹ ਬਸ।
ਬਾਹਠ ਸਾਲ ਦੀ ਉਮਰ ਹੈ। ਸੋ ਬਾਹਠ ਸਾਲ ਦੀ ਉਮਰ ਦੇ ਵਿੱਚ ਬਾਪੂ ਜੀ ਕੰਮ ਕਰ ਰਹੇ ਨੇ, ਅਗਰਬੱਤੀਆਂ ਵੇਚ ਕੇ ਜਿਹੜਾ ਆਪਣਾ ਗੁਜ਼ਾਰਾ ਕਰ ਰਹੇ ਨੇ। ਬਾਪੂ ਜੀ, ਇਦਾਂ ਹੁੰਦਾ ਹੈ ਕਿ ਕਿ ਲੋਕੀ ਆਉਂਦੇ ਨੇ ਕਈ ਵਾਰੀ ਜਿਹੜੇ ਅ, ਆਉਂਦੇ ਨੇ ਤੇ ਉਹ ਸਮਾਨ ਜਿਹੜਾ ਕਹਿੰਦੇ ਘੱਟ ਕਰ ਲਓ, ਜਾਂ ਫਿਰ ਕਈ ਵਾਰੀ ਇਦਾਂ ਵੀ ਹੁੰਦਾ ਕੋਈ ਪੈਸੇ ਨਹੀਂ ਦੇ ਕੇ ਜਾਂਦਾ?
ਨਹੀਂ।
ਇਦਾਂ ਨਹੀਂ ਹੁੰਦਾ? ਅੱਛਾ, ਜਿਹੜੇ ਲੋਕ ਆਉਂਦੇ ਪਿਆਰ ਕਰਦੇ ਨੇ?
ਹਾਂਜੀ।
ਅੱਛਾ, ਕਿਸੇ ਵੱਲੋਂ ਕੋਈ ਮਤਲਬ ਕਿ ਅ, ਮਦਦ ਕੀਤੀ ਜਾਂਦੀ ਹੈ, ਜਿਵੇਂ ਇੱਕ ਰੋਡ ਦੇ ਕਿਨਾਰੇ ਬੈਠੇ ਹੋ?
ਨਹੀਂ ਨਹੀਂ ਨਹੀਂ।
ਨਹੀਂ ਕੀਤੀ ਜਾਂਦੀ। ਅੱਛਾ, ਚਾਹੁੰਦੇ ਹੋ ਕੋਈ ਤੁਹਾਡੀ ਮਦਦ ਕਰੇ?
ਨਹੀਂ ਨਹੀਂ।
ਨਹੀਂ ਚਾਹੁੰਦੇ। ਅ, ਬਾਪੂ ਜੀ, ਤੁਸੀਂ ਦੇਖ ਸਕਦੇ ਹੋ ਬਾਪੂ ਜੀ ਦਾ ਕਹਿਣਾ ਹੈ ਵੀ ਮੈਂ ਕਿਸੇ ਦੀ ਮਦਦ ਵੀ ਨਹੀਂ ਲੈਣਾ ਚਾਹੁੰਦਾ, ਵੀ ਕੰਮ ਤਾਂ ਮੈਨੂੰ ਕਰਨਾ ਹੀ ਪੈਣਾ ਹੈ। ਤਾਂ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਮਤਲਬ ਕਿ ਅਗਰਬੱਤੀਆਂ ਦਾ ਜਿਹੜਾ ਆ ਅ, ਵੇਚ ਕੇ ਆਪਣਾ ਗੁਜ਼ਾਰਾ ਕਰ ਰਹੇ। ਬਾਪੂ ਜੀ, ਰਹਿੰਦੇ ਕਿੱਥੇ ਹੋ?
ਬਹੁਤ ਵਧੀਆ ਦੇਣਾ।
ਦੇਵਨਗਰ ਰਹਿੰਦੇ ਹੋ। ਅੱਛਾ, ਉੱਥੇ ਆਪਣਾ ਘਰ ਆ ਤੁਹਾਡਾ?
ਨਹੀਂ, ਕਿਰਾਏ ਪੇ।
ਕਿਰਾਏ ਤੇ ਰਹਿੰਦੇ ਹੋ ਉੱਥੇ ਵੀ। ਅੱਛਾ, ਤੇ ਅ, ਜਿਵੇਂ ਕਿ ਅ, ਘਰ ਦਾ ਗੁਜ਼ਾਰਾ ਵੀ ਬਹੁਤ ਔਖਾ ਸੌਖਾ ਚੱਲਦਾ ਹੋਣਾ, ਮਹਿੰਗਾਈ ਦਾ ਜ਼ਮਾਨਾ ਆ, ਕਿ ਨਿਕਲ ਜਾਂਦਾ ਆ?
ਹਾਂਜੀ।
ਘ- ਜਿਵੇਂ ਕਿ ਅ, ਘਰ ਦਾ ਗੁਜ਼ਾਰਾ ਜਿਹੜਾ ਹੈ ਔਖਾ ਸੌਖਾ ਹੋ ਕੇ ਨਿਕਲਦਾ ਹੈ ਕਿ ਸਹੀ ਨਿਕਲ ਔਖਾ ਸੌਖਾ ਹੋ ਕੇ ਨਿਕਲਦਾ ਹੈ।
ਹਾਂਜੀ ਹਾਂਜੀ। ਹਾਂ।
ਅੱਛਾ ਬਾਪੂ ਜੀ, ਅ, ਬੋਲਿਆ ਨਹੀਂ ਜਾਂਦਾ, ਐਕਸੀਡੈਂਟ ਕਰਕੇ ਹੋਇਆ ਜਾਂ ਕੁਝ ਹੋਰ ਕਾਰਨ ਕਿ ਜ- ਸੋ ਬਾਪੂ ਜੀ, ਕੁਝ ਕਹਿਣਾ ਚਾਹੋਗੇ ਜਿਹੜੇ ਤੁਹਾਨੂੰ ਆਡੀਅੰਸ ਦੇਖ ਰਹੀ ਹੈ?
ਹਾਂਜੀ। ਨਹੀਂ।
ਨਹੀਂ ਕਹਿਣਾ ਚਾਹੋਗੇ। ਅੱਛਾ, ਅ, ਇੱਧਰ ਮਤਲਬ ਜੋ ਸਮਾਨ ਜਿਹੜਾ ਲੈ ਕੇ ਆਉਂਦੇ ਹੋ, ਕਿੱਦਾਂ ਲੈ ਕੇ ਜਾਂਦੇ ਹੋ? ਤੁਰ ਕੇ ਆਉਂਦੇ ਹੋ?
ਇਹ ਪੈਦਲ ਜਾਣਾ, ਇਹ ਪਾਸ ਹੈ ਘਰ।
ਅੱਛਾ, ਪੈਦਲ ਜਾਂਦੇ ਹੋ ਤੇ ਪੈਦਲ ਹੀ ਆਉਂਦੇ ਹੋ?
ਹਾਂਜੀ।
ਅੱਛਾ, ਸੋ ਤੁਸੀਂ ਦੇਖ ਸਕਦੇ ਹੋ ਕਿ ਬਾਪੂ ਜੀ ਦੇ ਜੇ ਕਿ ਜਜ਼ਬੇ ਦੀ ਗੱਲ ਕੀਤੀ ਜਾਵੇ, ਬਾਪੂ ਦੇ ਜੀ ਦੇ ਅੰਦਰ ਜਜ਼ਬਾ ਇੰਨਾ ਹੈ, ਬਾਹਠ ਸਾਲ ਦੀ ਉਮਰ ਹੋ ਗਈ ਹੈ, ਦੋ ਐਕਸੀਡੈਂਟ ਵੀ ਹੋ ਗਏ ਸੀ। ਕਹਿੰਦੇ ਕਿ ਪਹਿਲਾਂ ਮੇਰੇ ਕੋਲ ਦੋ ਆਟੋ ਸੀਗੇ, ਬਟ ਮੇਰੇ ਇਲਾਜ ਦੇ ਵਿੱਚ ਜਿਹੜਾ ਹੈ ਖਰਚਾ ਲੱਗ ਚੁੱਕਾ ਹੈ, ਜਿਸ ਕਰਕੇ ਮੈਨੂੰ ਨੌ ਵਜੇ ਜਿਹੜੇ ਆਉਂਦੇ ਨੇ, ਸਮਾਨ ਜਿਹੜਾ ਵੇਚਦੇ ਨੇ ਤੇ ਇਸ ਦੇ ਨਾਲ ਜੋ ਵੀ ਸੌ ਦੋ ਸੌ ਰੁਪਏ ਕਮਾਉਂਦੇ ਨੇ, ਮਸਾਂ ਮਸਾਂ ਘਰ ਦਾ ਜਿਹੜਾ ਗੁਜ਼ਾਰਾ ਹੁੰਦਾ ਹੈ। ਇਸ ਦੇ ਨਾਲ ਤੁਸੀਂ ਦੇਖ ਸਕਦੇ ਹੋ ਬਾਪੂ ਜੀ ਦੇ ਅੰਦਰ ਜਿਹੜੀ ਇਹ ਹਿੰਮਤ ਆਪਾਂ ਕਹਿ ਸਕਦੇ, ਜਜ਼ਬਾ ਕਹਿ ਸਕਦੇ। ਮੈਂ ਕਿਹਾ ਬਾਪੂ ਜੀ, ਕਿਸੇ ਦੀ ਤੁਹਾਨੂੰ ਸਪੋਰਟ ਚਾਹੀਦੀ ਹੈ, ਹੈਲਪ ਚਾਹੀਦੀ ਹੈ? ਤੇ ਹੱਥ ਜੋੜ ਕੇ ਕਹਿੰਦੇ ਕਿ ਮੈਨੂੰ ਕਿਸੇ ਦੀ ਜਿਹੜੀ ਮਦਦ ਆ ਉਹ ਨਹੀਂ ਚਾਹੀਦੀ ਤੇ ਜਿਹੜਾ ਕੰਮ ਆ ਉਹ ਮੈਂ ਇਦਾਂ ਹੀ ਕਰਕੇ ਕਰਨਾ ਹੀ ਪੈਣਾ ਹੈ। ਤਾਂ ਤੁਸੀਂ ਕੀ ਕਹਿਣਾ ਚਾਹੋਗੇ ਬਾਪੂ ਜੀ ਬਾਰੇ, ਸਾਨੂੰ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।